ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਜਣੇ ਆਪਦਾ ਪਰਿਵਾਰ ਇੱਕ ਥਾਂ ਬੈਠ ਕੇ ਅਸੀਂ ਅੱਜ ਕੁਝ ਵਿਚਾਰ ਵਟ- ਵਟਾਂਦਰੇ ਕੀਤੇ ਆ, ਜਿਹਦੇ ਵਿੱਚ ਸਾਡੇ ਐਸਸੀ ਸਾਰੇ ਪਰਿਵਾਰਾਂ ਦੇ ਕੋਆਰਡੀਨੇਟਰ, ਬਲਾਕ ਪ੍ਰਧਾਨ ਅਸੀਂ ਲਗਾਏ ਆ। ਬੜਾ ਮਨ ਖੁਸ਼ ਹੁੰਦਾ, ਜਿਹੜੇ ਸਾਡੇ ਪੁਰਾਣੇ ਵਰਕਰ ਆ ਜਾਂ ਕੁਝ ਨਵੇਂ ਵਰਕਰ ਆ, ਅਸੀਂ ਇਕਜੁੱਟ ਹੋ ਕੇ ਇੱਕ ਟੇਬਲ ਤੇ ਬੈਠ ਕੇ ਕਿਸੇ ਵੀ ਚੀਜ਼ ਦੀ ਡਿਸਕਸ ਕਰੀਦੀ ਆ। ਪਰ ਇਹਨਾਂ ਭਰਾਵਾਂ ਦਾ ਮੈਂ ਅੱਜ ਧੰਨਵਾਦ ਕਰਦਾ, ਸਰਦਾਰ ਜਸਵੀਰ ਸਿੰਘ ਜਲਾਲਪੁਰੀ ਦਾ, ਨਾਲ ਸਾਡੇ ਪ੍ਰਧਾਨ ਸਾਹਿਬ ਆ ਜ਼ਿਲ੍ਹਾ ਜਲੰਧਰ ਦੇ, ਇਹਨਾਂ ਸਾਰਿਆਂ ਭਰਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੱਕ ਬਹੁਤ ਵਧੀਆ ਸੋਚ ਨੂੰ ਉੱਪਰ ਰੱਖਦੇ ਹੋਏ ਇਹ ਗੱਲ ਕਹੀ ਆ ਵੀ ਅਸੀਂ ਪਾਰਟੀ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਪੰਜਾਬ ਦੀ ਆਮ ਆਦਮੀ ਪਾਰਟੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਇਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਕਿਸੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅਸੀਂ ਆਮ ਆਦਮੀ ਪਾਰਟੀ ਲਈ ਕੰਮ ਕਰਾਂਗੇ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਜੋ ਇਹਨਾਂ ਨੂੰ ਸਰੋਪਾ ਪਾ ਕੇ ਅਸੀਂ ਸਨਮਾਨਿਤ ਕੀਤਾ। ਇਹ ਇੱਕ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਜਿਹੜਾ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ, ਪਰ ਜੋ ਇਹਨਾਂ ਪਰਿਵਾਰਾਂ ਨੇ, ਇਹਨਾਂ ਭਰਾਵਾਂ ਨੇ ਅੱਜ ਮਾਣ ਦਿੱਤਾ ਸਾਨੂੰ, ਉਹਦਾ ਮੈਂ ਸਦਾ ਰਿਣੀ ਰਹੂੰਗਾ। ਸਦਾ ਇਹਨਾਂ ਦਾ ਧੰਨਵਾਦ ਕਰਦਾ ਜੋ ਆਮ ਆਦਮੀ ਪਾਰਟੀ ਲਈ ਇਹ ਦਿਨ ਦੁੱਗਣੀ ਰਾਤ ਚੌਗਣੀ ਲਈ ਇਹ ਤਰੱਕੀ ਕਰ ਰਹੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸੋਪੇ।